ਗੋੜੀ ਗੁਆਰੇਰੀ ਮੈਲਾ ਤੀਜਾ ਗੁਰਸੇਵਾ ਜੁਗ ਚਾਰੇ ਹੋਈ ਪੂਰਾ ਜਨ ਕਾਰ ਕਮਾਵੇ ਕੋਈ ਅਖੋਟ ਨਾਮ ਤਨ ਹਰ ਟੋਟ ਨਾ ਹੋਈ ਇੱਥੇ ਸਦਾ ਸੁਖ ਦਰਸ਼ਵਾਂ ਹੋਈ ਐ ਮਨ ਮੇਰੇ ਪਰਮਨਾ ਕੀਜੈ ਗੁਰਮੁਖ ਸੇਵਾ ਅੰਮ੍ਰਿਤ ਰਸ ਪੀਜੈ ਹਾਉ ਸਤਗੁਰ ਸੇਵੈ ਸੇ ਮਹਾਂਪੁਰਖ ਸੰਸਾਰੇ ਆਪ ਉਧਰ ਹੈ ਕੁਲ ਸਗਲ ਨਿਸਤਾਰੇ ਹਰ ਕਾ ਨਾਮ ਰੱਖੈ ਉਰ ਥਾਰੇ ਨਾਮ ਰਤੇ ਪੌਜਲ ਉਤਰੈ ਪਾਰੇ ਸਤਗੁਰ ਸੇਵੈ ਸਦਾ ਮਨ ਦਸ ਹਉ ਮੈਂ ਮਾਰ ਕਮਲ ਤੁਰ ਗੈਸਾ ਅਨਹਦ ਵਾਜੈ ਮੇਜ ਘਰਵਾਸ ਨਾਮ ਰਤੇ ਘਰ ਮਾਹੇ ਉਦਾਸ ਸਤਗੁਰ ਸੇਵੈ ਤਨ ਕੀ ਸੱਚੀ ਬਾਣੀ ਜੁਗ ਜੁਗ ਭਗਤੀ ਆਖੋ ਵਿਖਾਣੀ ਆਨੰਦ ਦਿਨ ਜਤੈ ਹਰ ਸਾਰਿੰਗ ਪਾਣੀ ਨਾਨਕ ਨਾ ਮਰਤੇ ਨੇ ਕੇਵਲ ਨਿਰਵਾਣੀ ਗੋੜੀ ਗਵਾਰੇਰੀ ਮੈਲਾ ਤੀਜਾ ਸਤ ਗੁਰ ਮਿਲਾ ਵਡ ਭਾਗ ਸੰਜੋਗ ਹਿਰਦੈ ਨਾਮ ਨਿਤ ਹਰ ਰਸ ਭੋਗ ਗੁਰਮੁਖ ਪ੍ਰਾਣੀ ਨਾਮ ਹਰਿ ਧਿਆਇ ਜਨਨ ਜੀਤ ਲਾਹ ਨਾਮ ਪਾਇ ਰਹਾ ਗਿਆਨ ਧਿਆਨ ਗੁਰ ਸ਼ਬਦ ਹੈ ਮੀਠਾ ਗੁਰ ਕਿਰਪਾ ਤੇ ਤਿਨ ਵਿਰਲੇ ਚਖ ਡਿਠਾ ਕਰਮ ਕਾਂਡ ਤੋਂ ਕਰੇ ਅਚਾਰ ਦਿਨ ਨਾਵੇ ਤ੍ਰਿਗ ਤ੍ਰਿਗ ਅਹੰਕਾਰ ਬੰਧਨ ਬਾਧਿਓ ਮਾਇਆ ਫਾਸ ਜਨਨਾਨਕ ਛੂਟੈ ਗੁਰ ਪ੍ਰਗਾਸ ਮਹਲਾ ਤੀਜਾ ਘੋੜੀ ਬੈਰਾਗਣ ਜੈਸੀ ਧਰਤੀ ਉਪਰ ਮੇਗੋਲਾ ਬਰਸਤ ਹੈ ਕਿਆ ਧਰਤੀ ਮਦੇ ਪਾਣੀ ਨਹੀਂ जैसे धरती मधे पानी पर वर्ष फिराही बाबा तू ऐसे चुका ही, जो किस सोई कोई है रे तैसे जाए समाही रहा स्त्री होए हुए के, क्या होए कर्म कुमाही नाना रूप सदा है तेरे ਉਹੀ ਮਾਹ ਹੈ ਸੁਮਾਹੀ ਇਤਨੇ ਜਨਮ ਫੂਲ ਪਰੇ ਸੇ ਜਾਂ ਪਾਇਆ ਤਾਂ ਫੂਲੇ ਨਹੀਂ ਜਾ ਕਾ ਕਾਰਜ ਸੋਈ ਪਰ ਜਾਣੇ ਜੇ ਗੁਰ ਕੈ ਸ਼ਬਦ ਸੁਮਾਹੀ ਤੇਰਾ ਸ਼ਬਦ ਤੂੰ ਹੈ ਹੈ ਆਪੇ ਧਰਮ ਕਹਾ ਹੀ ਨਾਨਕ ਤਤ ਤਤ ਸਿਓ ਮਿਲਿਆ ਪੁਨਰ ਜਨਮ ਨਾ ਆਹੀ ਗੋੜੀ ਬਰਗ ਮਹਿਲਾ ਤੀਜਾ ਸਭ ਜਗ ਕਾਲੇ ਵਸ ਹੈ ਬਾਧਾ ਦੁਜੈ ਪਾਇ ਹਉ ਮੈਂ ਕਰਮ ਤੁਮਾਵੰਦੇ ਮਨ ਮੁਖ ਮਿਲੈ ਸਜ਼ਾਏ ਮੇਰੇ ਮਨ ਗੁਰ ਚਰਣੀ ਚਿਤ ਲਾਏ ਗੁਰਮੁਖ ਨਾਮ ਨਿਧਾਨ ਲੈ ਦਰਗਾ ਲੈ ਛਡਾਏ ਰਹਾ ਲਖ ਚੌਰਾਸੀ ਭਰਮ ਦੇ ਮਨ ਹੱਥ ਆਵੇ ਜਾਏ ਗੁਰ ਕਾ ਸ਼ਬਦ ਨਾ ਚੀਨੇਓ ਫਿਰ ਫਿਰ ਜੋ ਨਹੀਂ ਪਾਇ ਗੁਰਮੁਖ ਆਪ ਤੁਸ਼ਾਣਿਆ ਹਰ ਨਾਮ ਵਸਿਆ ਮਨ ਆਏ ਆਨੰਦਿੰਨ ਭਗਤ ਤੀਰਤਿਆ ਹਰ ਨਾਮੇ ਸੁਖ ਸਮਾਏ ਮਨ ਸ਼ਬਦ ਮਰੇ ਪ੍ਰਤੀਤ ਹੋਏ ਹਉ ਮੈਂ ਤਜੇ ਵਿਕਾਰ ਜਨ ਨਾਨਕ ਕਰਮੀ ਪਾਈਨ ਹਰ ਨਾਮਾ ਭਗਤ ਕੁੰਢਾਰ ਗੋੜੀ ਬਰਾਗਣ ਮਹਲਾ 3 ਜੇ ਅੜਹ ਦਿਨ ਚਾਰ ਹੈ ਹਰ ਹਰ ਲਿਖ ਪਾਇਆ ਸ਼ੋਭਾਵੰਤੀ ਨਾਰ ਹੈ ਗੁਰਮੁਖ ਗੁਣ ਗਾਇਆ ਪੇਵ ਕੜੈ ਗੁਣ ਸੰਭਲ ਸਹੋਰੈ ਵਾਸ ਪਾਇਆ ਗੁਰਮੁਖ ਸਹਜ ਸੁਮਾਨੀਆ ਹਰ ਹਰ ਮਨ ਪਾਇਆ ਸਸੁਰੇ ਤੇਈ ਐ ਤੇਰ ਵਸੈ ਕਹੋ ਕਿਤ ਵਿਦ ਪਾਈ ਐ ਆਪ ਨਿਰੰਜਨ ਅਲਖ ਹੈ ਆਪੇ ਮੇ ਲਾਈ ਐ ਰਹਾਓ ਹੱਤੇ ਹੀ ਪ੍ਰਭ ਦੇ ਮਤ ਹਰ ਨਾਮ ਧਿਆਈ ਐ ਵੱਡ ਭਾਗੀ ਸਤਗੁਰੂ ਮਿਲਾ ਮੁਖ ਅੰਮ੍ਰਿਤ ਪਾਈ ਐ ਹਉ ਮੈਂ ਦੁਬਿ ਧਾ ਬਿਨ ਸਜਾਇ ਸਹਿਜੇ ਸੁਖ ਸੁਮਈਏ ਸਭ ਆਪੇ ਆਪ ਵਰਤਦਾ ਆਪੇ ਨਾ ਏ ਲਾਈਏ ਮਨਮੁਖ ਗਰਭ ਨਾ ਪਾਏਉ ਅਗਿਆਨ ਈ ਆਣੇ ਸਤਗੁਰ ਸੇਵਾ ਨਾ ਕਰੇ ਫਿਰ ਫਿਰ ਪਸ਼ੂਤਾਣੀ ਗਰਭ ਜੋਨੀ ਵਾਸ ਪਾਏਂਦੇ ਗਰਭੇ ਗਲ ਜਾਣੇ ਨੇਰੇ ਕਰਤੇ ਏਵੇਂ ਭਾਵੰਦਾ ਮਨਮੁਖ ਪਰਮਾਣੇ ਮੇਰਾ ਹਰ ਪ੍ਰਭ ਲੇਖ ਲਿਖਾਇਆ ਧਰਮ ਅਸਤ ਕੂਰਾ ਹਰ ਹਰ ਨਾਮ ਧਿਆਇਆ ਭੇਟਿਆ ਗੁਰ ਸੂਰਾ ਮੇਰਾ ਪਿਤਾ ਮਾਤਾ ਹਰ ਨਾਮ ਹੈ ਹਰ ਬੰਧਕ ਵੀਰਾ ਹਰ ਹਰ ਬਖਸ਼ ਮਿਲਾਏ ਪ੍ਰਭ ਜਨਨਾਮਕ ਕੀਰਾ ਗੋੜੀ ਬਰਗ ਮਾਲਾ ਤੀਜਾ ਸਤ ਗੁਰ ਤੇ ਗਿਆਨ ਪਾਇਆ ਹਰ ਤਤ ਵਿਚਾਰ ਮਤ ਮਲੀਣ ਪ੍ਰਗਟ ਭਈ ਜਪ ਨਾਮ ਮੋਰਾਰਾ ਸ਼ੇਵ ਸ਼ਕਤ ਮਿਟਾਈਆ ਚੂਕਾ ਅੰਧਿਆਰਾ ਤੋਰ ਮਸਤਕ ਜਿਨ ਕਾ ਲਿਖਿਆ ਤਿਨ ਹਰ ਨਾਮ ਪਿਆਰਾ ਹਰ ਕਿਤ ਦਿਦ ਪਾਈਐ ਸੰਤ ਜਨੋ ਜਿਸ ਦੇਖ ਹਉ ਜੀਵਾਂ ਹਰ ਬਿਨ ਚਸਾ ਨ ਜੀਵਤੀ ਗੁਰ ਮੇਲਿਓ ਹਰ ਰਸ ਪੀਵਾਂ ਰਹਾਉ ਹਰ ਗੁਣ ਗਾਵਾਂ ਨਿਤ ਹਰ ਸੁਣੀ ਹਰ ਹਰ ਗਤ ਕੀਨੀ ਹਰ ਰਸ ਗੁਰ ਤੇ ਪਾਇਆ ਮੇਰਾ ਮਨ ਤਨ ਲਈਨੀ ਤਨ ਤਨ ਗੁਰ ਸਤਪੁਰਖ ਹੈ ਜੇਨ ਭਗਤ ਹਰ ਦੀਨੀ ਜਿਸ ਗੁਰ ਤੇ ਹਰ ਪਾਇਆ ਸੋ ਗੁਰ ਹਮ ਕੀਨੀ ਗੁਣ ਦਾਤਾ ਹਰ ਰਾਏ ਹੈ ਹਮ ਅਬ ਗਣਿਆਰੇ ਪਤੀ ਪੱਥਰ ਡੂਬਦੇ ਗੁਰਮਤ ਹਰ ਤਾਰੇ ਤੂੰ ਗੁਣ ਦਾ ਤਾਂ ਨਿਰਮਲਾ ਹਮ ਅਵਗਣ ਯਾਰ ਹਰ ਸ਼ਰਣਾਗਤ ਰਾਖਲੇ ਹੋ ਮੂੜ ਮੁਗਦ ਨਿਸਤਾਰੇ ਸਹਿਜ ਆਨੰਦ ਸਦਾ ਗੁਰਮਤੀ ਹਰ ਹਰ ਮੰਤਿਆ ਸੱਜਣ ਹਰ ਪ੍ਰਭ ਪਾਇਆ ਘਰ ਸੋਇ ਲਗਾਇਆ ਹਰ ধরা ਤਾਰ ਪ੍ਰਭ ਬੇਨਤੀ ਹਰ ਹਰ ਕੇ ਤਾਇਆ ਜਨ ਨਾਨਕ ਮੰਗੇ ਧੂੜ ਤੇਨ ਜੇਨ ਸਤਗੁਰ ਪਾਇਆ ਗੋੜੀ ਗਵਾਰੇ ਰੀ ਮੈਲਾ ਚੌਥਾ ਚੌਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਪੰਡਿਤ ਸ਼ਾਸਤ ਸਿਮਰਤ ਪੜਿਆ ਜੋਗੀ ਗੋਰਖ ਗੋਰਖ ਕਰਿਆ ਮੈ ਮੂਰਖ ਹਰ ਹਰ ਜਪ ਪੜਿਆ ਨਾ ਜਾਣਾ त्यागत राम हमारी हर भज मन मेरे पर पौजल तू तारी रहा सन्यासी बेभूत लाए दे सवारी पर त्रै त्याग करी ब्रह्मचारी मैं मूर्ख हार आस तुम्हारी खत्री कर्म करे सुरतण पावे शूद्र वेस परकृत कुमावे ਮੈਂ ਮੂਰਖ ਹਰ ਨਾਮ ਛਡਾਵੈ ਸਭ ਤੇਰੀ ਸ੍ਰਿਸ਼ਟ ਤੂੰ ਆਪ ਰਹਿ ਅਸਮਾਈ ਬੁਰਮੁਖ ਨਾਨਕ ਦੇਵ ੜਿਆਈ ਮੈਂ ਅੰਦੁਲੇ ਹਰ ਟਹਿ ਟਿਕਾਈ ਗੋੜੀ ਗਵਰੇਰੀ ਮੈਲਾ ਚੌਥਾ ਨਿਰਗੁਣ ਕਥਾ ਕਥਾ ਹੈ ਹਰ ਕੀ ਭਜ ਮਿਲ ਸਾਧੂ ਸੰਗਤ ਜਨ ਕੀ ਹਰ ਤੌਜ ਇਕਤ ਕਥਾ ਸੁਨ ਹਰ ਕੀ ਗੋਬਿੰਦ ਸਤ ਸੰਗਤ ਮੈ ਲਾਏ ਹਰ ਰਸ ਰਸਨਾ RAM ਗੁਨ ਗਾਏ ਰਹਾ ਜੋ ਜਨ ਧਿਆਵੇ ਹਰ ਹਰ ਨਾਮਾ ਤਿਨ ਦਾਸ ਸੁਨ ਦਾਸ ਕਰੋ ਹਮ ਕ੍ਰਮ ਜਨ ਕੀ ਸੇਵਾ ਉਤਮ ਕਾਮਾ ਜੋ ਹਰ ਕੀ ਹਰ ਕਥਾ ਸੁਣਾਵੇ ਸੋ ਜਨ ਹਮਰੇ ਮਨ ਚਿਤ ਫਾਵੇ ਜਨ ਪਗ ਰੇਣ ਵਡ ਭਾਗੀ ਪਾਵੇ ਸੰਤ ਜਨੋਂ ਸਿਓ ਪ੍ਰੀਤ ਬਣ ਆਈ ਜਿਨ ਕੋ ਲਿਖਤ ਲਿਖਿਆ ਤੁਰ ਪਾਈ ਤੇ ਜਨ ਨਾਨਕ ਨਾਮ ਸੁਮਾਈ ਗੋੜੀ ਗੁਆਰੇ ਰੀ ਮੈਲਾ ਚੌਥਾ ਮਾਤਾ ਪ੍ਰੀਤ ਕਰੇ ਪੁੱਤ ਖਾਏ ਮੀਨੇ ਪ੍ਰੀਤ ਪਈ ਜਲ ਨਾਏ ਸਤਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ ਤੇ ਹਰ ਜਨ ਹਰ ਮੇਲਾ ਹਮ ਪਿਆਰੇ ਜਿਨ ਮਿਲਿਆ ਦੁੱਖ ਜਾਏ ਹਮਾਰੇ ਰਹਾ ਜਿਉ ਮਿਲ ਬਛਰੇ ਗਉ ਪ੍ਰੀਤ ਲਗਾਵੇ ਕਾਮਨ ਪ੍ਰੀਤ ਜਾਂ ਤੇਰ ਧਰ ਆਵੇ ਹਰ ਜਨ ਪ੍ਰੀਤ ਜਾਂ ਹਰ ਜਸ ਗਾਵੇ ਸਾਰਿੰਗ ਪ੍ਰੀਤ ਬਸੈ ਜਲ ਧਾਰਾ ਨਰਪਤ ਪ੍ਰੀਤ ਮਾਇਆ ਦੇਖ ਪਸਾਰਾ ਹਰ ਜਨ ਪ੍ਰੀਤ ਜਪੈ ਨਿਰੰਕਾਰ ਨਰ ਪ੍ਰਾਣੀ ਪ੍ਰੀਤ ਮਾਇਆ ਤਨ ਖਾਟੇ ਗੁਰ ਸਿੱਖ ਪ੍ਰੀਤ ਗੁਰ ਮਿਲੈ ਗਲਾਟੇ ਜਨ ਨਾਨਕ ਪ੍ਰੀਤ ਸਾਧ ਪਦ ਚਾਟੇ